ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਬਹੁਤ ਖਾਸ ਹੋਣ ਵਾਲੀ ਆ, ਤੇ ਉਹਦਾ ਕਾਰਨ ਇਹ ਆ ਵੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਗੇਟਾਂ ਦੇ ਡਿਜ਼ਾਈਨ ਆ, ਉਹ ਸਾਰੇ ਆਪਣੇ ਤਕਰੀਬਨ ਪਾਏ ਹੋਏ ਹੁੰਦੇ ਆ। ਪਰ ਕਈ ਬਾਈ ਗੱਲ ਕਰਦੇ ਆ ਵੀ ਗੇਟ ਜਿਹੜੇ ਇਹ ਬਣਦੇ ਆ, ਪੁਰਾਤਨ ਕਹਿ ਲਓ, ਰਵਾਇਤੀ, ਜਿਵੇਂ ਮਰਜ਼ੀ ਕਹਿ ਲਓ, ਇਹ ਗੇਟਾਂ ਦੀ ਤਕਨੀਕ ਅੱਜ ਤੋਂ 150 ਸਾਲ ਪਹਿਲਾਂ ਕੁਝ ਹੋਰ ਹੋ ਸਕਦੀ ਆ, ਪਰ ਜਿਹੜੀ ਅੱਜ ਦੀ ਤਕਨੀਕ ਆ ਗੇਟ ਦੀ, ਉਹ ਹੈਗੀ ਆ ਜਿਹੜੀ ਬਣਾਉਣ ਦੀ, ਉਹ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ, ਹਨਾ। ਤੇ ਆਹ ਸਾਹਮਣੇ ਤੁਹਾਡੇ ਇੱਕ ਗੇਟ ਬਣੀ ਜਾਂਦਾ ਗਾ, ਤੇ ਚੈੱਕ ਕਰੋ ਵੀ ਗੇਟ ਦੇ ਵਿੱਚ ਇਹਦੀ ਮਜ਼ਬੂਤੀ ਦਾ ਆਪਾਂ ਕਿਉਂ ਕਹਿੰਦੇ ਆ ਵੀ ਮਜ਼ਬੂਤੀ ਹੱਦੋਂ ਜ਼ਿਆਦੇ ਆ। ਮੈਂ ਕਹਿੰਦਾ ਵੀ ਉਮਰ ਭਰ ਗੇਟ ਲਮਕ ਜੇ, ਕੁਝ ਵੀ ਹੋ ਜੇ, ਉਮਰ ਭਰ ਗੇਟ ਨੂੰ। ਤੇ ਆਪਾਂ ਗਾਰੰਟੀਆਂ ਵੀ ਇਸੇ ਚੀਜ਼ ਦੀਆਂ ਤਾਂ ਦਿੰਦੇ ਆ, ਕਿਉਂਕਿ ਆਪਾਂ ਨੂੰ ਆਪਣੀ ਚੀਜ਼ ਤੇ ਮਾਣ ਹੁੰਦਾ। ਤੇ ਆਪਣੀ ਲਾਈ ਹਰ ਇੱਕ ਚੀਜ਼ ਤੇ, ਚਾਹੇ ਉਹ ਲੱਕੜ ਹੋਵੇ, ਚਾਹੇ ਉਹ ਵਿੱਚ ਲੋਹਾ ਪਾਇਆ ਜਾਂ ਕੋਈ ਵੀ ਮੇਖ ਤੋਂ ਲੈ ਕੇ ਕੋਈ ਪਾਲਿਸ਼ ਦਾ ਕੁਝ ਵੀ, ਕੋਈ ਵੀ ਕੰਮ ਆ, ਉਹ ਤੇ ਆਪਾਂ ਨੂੰ ਮਾਣ ਹੁੰਦਾ ਵੀ ਆਪਾਂ ਚੰਗੀ ਕੁਆਲਿਟੀ ਦਾ ਲਾ ਰਹੇ ਆ। ਆਹ ਜਿਹੜਾ ਗੇਟ ਬਣ ਰਿਹਾ ਹੈਗਾ, ਇਹ ਤੁਸੀਂ ਐ ਚੈੱਕ ਕਰੋ ਵੀ ਗੇਟ ਦੇ ਉੱਪਰ ਜਿਹੜਾ ਸਾਗਵਾਨ ਦਾ ਫੱਟਾ, ਤਕਰੀਬਨ 9 ਇੰਚੀ ਚੌੜਾ ਫੱਟਾ ਲਾ ਕੇ, ਇਸ ਤਰ੍ਹਾਂ 9-9 ਇੰਚ ਦੇ ਜਿਹੜੇ ਫੱਟੇ ਆਗੇ, ਇਹ ਲਾ ਕੇ ਤਕਰੀਬਨ 12 ਫੁੱਟ ਲੰਮਾ ਗੇਟ ਆ ਇਹ ਤੇ 12 ਇਹਦੀ ਚੌੜਾਈ ਆ। ਇੱਕ ਗੇਟ ਇਹ ਪਿਆ, ਇੱਕ ਇਹਦਾ ਸਟਰਕਚਰ ਇੱਧਰ ਬਣਿਆ ਪਿਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਇਹਦੇ ਜਿਹੜੀ ਲੱਕੜ ਦੀ ਨਸਲ ਆਪਾਂ ਲਾ ਰਹੇ ਆ, ਉਹ ਚੈੱਕ ਕਰੋ, ਸੁਡਾਨ ਦੀ ਜਿਹੜੀ ਟਾਈਗਰ ਗ੍ਰੇਨ ਲੱਕੜ ਆਉਂਦੀ ਆ। ਤੇ ਐ ਕੱਲਾ ਕੱਲਾ ਰੇਸ਼ਾ ਚੈੱਕ ਕਰ ਲਓ। ਇਹਦੇ ਪਹਿਲਾਂ ਲੱਕੜ ਦੇ ਫੱਟੇ, ਮੰਨ ਲਓ ਤਿੰਨ ਲੇਅਰਾਂ ਦੇ ਵਿੱਚ ਇਹ ਕੰਮ ਹੁੰਦਾਗਾ। ਪਹਿਲੀ ਜਿਹੜੀ ਹੈਗੀ ਆਗੀ, ਆ ਚੈੱਕ ਕਰ ਲਓ, ਵੀਡੀਓ ਧਿਆਨ ਨਾਲ ਦੇਖ ਲਿਓ। ਆਹ ਜਿਹੜਾ ਲੋਹਾ ਗਾ, 3 ਬਾਈ 1.5 ਦੀ ਜਿਹੜੀ ਪਾਈਪ ਆ, ਇਹ ਲਾ ਕੇ ਇਹਦਾ ਸਾਰਾ ਸਟਰਕਚਰ ਬਣਦਾ। ਇਹਦੇ ਵਿੱਚ ਇਸ ਤਰ੍ਹਾਂ ਲੋਹੇ ਦੀਆਂ ਜਿਹੜੀਆਂ ਸਪੋਰਟਾਂ ਪਾਈਆਂ ਹੁੰਦੀਆਂ, ਉੱਪਰ ਫਿਰ ਲੱਕੜ ਦੇ ਜਿਹੜੇ ਫੱਟੇ ਆਗੇ, ਤਕਰੀਬਨ ਫੱਟੇ ਦੀ ਮੋਟਾਈ ਜਿਹੜੀ ਤੁਸੀਂ ਚੈੱਕ ਕਰ ਲਓ, ਮੰਨ ਲਓ 1.25 ਇੰਚੀ, 1 ਇੰਚੀ ਦੇ ਕਰੀਬ ਜਿਹੜਾ ਫੱਟਾ ਆਪਾਂ ਪਹਿਲਾਂ ਇੱਧਰ ਲੱਗੂਗਾ, ਫਿਰ ਇਹਦੇ ਬੈਕ ਸਾਈਡ ਲੱਗੂਗਾ। ਉੱਪਰ ਜਿਹੜਾ ਡਿਜ਼ਾਈਨ ਆ, ਉਹ ਵੀ ਤਕਰੀਬਨ 1.25 ਇੰਚੀ ਮੋਟਾਈ ਦਾ ਜਿਹੜਾ ਹੈਗਾ, ਜਿਹਨੂੰ ਆਪਾਂ ਗੋਲਾ ਕਹਿ ਦਿੰਦੇ ਆ, ਉਹ ਇਹਦੇ ਉੱਪਰ ਲੱਗੂਗਾ। ਉਹਦੇ ਕਾਰਨ ਇਹ ਆ ਵੀ ਦੋ ਨਾਲ ਤਾਂ ਜਿਹੜਾ ਇਹਦਾ ਫੱਟੇ ਦਾ ਜਿਹੜਾ ਜੋੜ ਆ, ਉਹ ਕਵਰ ਹੋ ਜਾਂਦਾ ਤੇ ਨਾਲੇ ਜਿਹੜਾ ਡਿਜ਼ਾਈਨ ਪਾਉਣਾ ਆਪਾਂ ਤੇ ਉਹ ਤਾਂ ਰੱਖਣਾ ਹੀ ਰੱਖਣਾ ਹੈਗਾ, ਹਨਾ। ਤੇ ਗੱਲ ਇਹ ਆ ਵੀ ਲੱਕੜ ਐ ਸੁਕਾ ਕੇ, ਬਾਕੀ ਜਿਹੜੀ ਸਾਗਵਾਨ ਦੀ ਲੱਕੜ ਆ, ਇਹਦੇ 'ਚ ਵੀ ਕਈ ਕੁਆਲਿਟੀਆਂ ਆਉਂਦੀਆਂ। ਇਹ ਕੋਈ ਆਈਵਰੀ ਕੋਸਟ ਜਾਂ ਕੋਈ ਐਸੀ ਵੈਸੀ ਲੱਕੜ ਨਹੀਂ। ਤੁਸੀਂ ਚੈੱਕ ਕਰ ਲਓ, MPT ਵਰਗਾ ਰੇਸ਼ਾ ਗਾ, ਸੁਡਾਨ ਦੀ ਟਾਈਗਰ ਗ੍ਰੇਨ ਨਸਲ ਆ। ਲੱਕੜ ਦੀ ਕੋਈ ਦਿੱਕਤ ਨਹੀਂ, ਕੋਈ ਵੀ ਦਿੱਕਤ। ਬਸ ਇਹ ਹੁੰਦਾ ਵੀ ਪਾਲਿਸ਼ ਦੀ 10-12 ਸਾਲ ਦੀ ਕੰਪਨੀ ਗਾਰੰਟੀ ਦਿੰਦੀ ਆ।
ਵੀ ਪਾਲਿਸ਼ ਨੂੰ ਕੁਝ ਹੋ ਜੇ ਤੇ, ਪਰ ਗੇਟ ਨੂੰ ਮੈਂ ਕਹਿੰਦਾ ਵੀ ਜੇ ਬੰਦਾ ਸਾਂਭ ਸੰਭਾਲ ਇਹਦੀ ਰੱਖੇ ਤਾਂ ਮੈਂ ਕਹਿੰਦਾ ਵੀ ਉਮਰ ਭਰ ਵੀ ਗੇਟ ਨੂੰ ਕੁਝ ਨਹੀਂ ਹੁੰਦਾ, ਹਨਾ। ਤੇ 10-12 ਸਾਲਾਂ ਬਾਅਦ ਪਾਲਿਸ਼ ਕਰਾਈ ਚੱਲੋ, ਕੱਲੀ ਕੱਲੀ ਚੀਜ਼ ਨੂੰ ਮੇਨਟੇਨ ਰੱਖੋ, ਮੈਂ ਕਹਿੰਦਾ ਵੀ ਗੇਟ ਨੂੰ ਕੁਝ ਨਹੀਂ ਹੁੰਦਾ। ਆਪਾਂ ਅੱਜ ਇਹੀ ਜਾਣਕਾਰੀ ਵੀਡੀਓ ਦੇ ਵਿੱਚ ਦੇਣੀ ਸੀ। ਕਈ ਵੀਰ ਜ਼ਿਕਰ ਕਰਦੇ ਹੁੰਦੇ ਆ ਵੀ ਕਮੈਂਟਾਂ 'ਚ ਵੀ ਕਿੱਦਾਂ ਇਹ ਗੇਟ ਬਣਦਾ, ਤੇ ਮੈਂ ਕਹਿੰਦਾ ਵੀ ਸੋਹਣੇਪਣ ਕੰਨੀਓਂ ਤੇ ਸਿਕਿਉਰਿਟੀ ਪਰਪਸ ਕੰਨੀਓਂ, ਦੋਨੇ ਚੀਜ਼ਾਂ ਕੰਨੀਓਂ ਇਹ ਗੇਟ ਬਹੁਤ ਮਜ਼ਬੂਤ ਆ। ਮੈਂ ਕਹਿੰਦਾ ਕੋਈ ਲਿਆ ਕੇ ਵਿੱਚ ਭਾਵੇਂ ਟਰੈਕਟਰ ਮਾਰੇ, ਮੈਂ ਕਹਿੰਦਾ ਗੇਟ ਕਹਿ ਨਹੀਂ ਸਕਦੇ ਵੀ ਗੇਟ ਹੱਲ ਜੂ, ਕਿਸੇ ਪਾਸੋਂ ਟੱਸ ਤੋਂ ਮੱਸ ਵੀ ਹੋ ਜੂ। ਬਸ ਇੰਨਾ ਜ਼ਰੂਰ ਆ, ਤੁਹਾਡੇ ਕੌਲਿਆਂ ਦੇ ਵਿੱਚ ਜਾਨ ਹੋਵੇ, ਕਿਉਂਕਿ ਗੇਟ ਦਾ ਜਿਹੜਾ ਵਜਨ ਆ 25 ਤੋਂ 30 ਕੁਇੰਟਲ weight ਜਿਹੜਾ ਗੇਟ ਦਾ ਹੋ ਜਾਂਦਾ ਗਾ। ਤੇ ਆਪਾਂ ਬਸ ਅੱਜ ਇੱਕ ਇਹੀ ਜਾਣਕਾਰੀ ਦੇਣੀ ਸੀ। ਅੱਗੇ ਵੀ ਆਪਣੇ YouTube ਤੇ ਵੀਡੀਓ ਪਾਈਆਂ ਹੁੰਦੀਆਂ ਤੇ ਉਹਨਾਂ ਨੂੰ ਵੀ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਜਿਹੜੀ ਗੇਟ ਦੀ ਥਿਕਨੈਸ ਆ, ਤਕਰੀਬਨ 7 ਇੰਚ ਮੋਟਾਈ ਦਾ ਗੇਟ ਇਹ ਬਣੂਗਾ, 7 ਇੰਚ ਥਿਕਨੈਸ ਦਾ। ਤੇ ਆਪਣੇ ਕੋਲੇ ਤਕਰੀਬਨ ਸਾਰੀਆਂ ਹੀ ਥਿਕਨੈਸ ਵਾਲੇ ਗੇਟ ਹੁੰਦੇ ਆ। ਜਿਵੇਂ ਲੌਬੀ ਦੇ ਵਿੱਚ ਕੱਲ ਆਪਾਂ ਲਾਈਵ 'ਚ ਵੀ ਗੱਲ ਕੀਤੀ ਸੀ ਵੀ 3 ਇੰਚ ਮੋਟਾਈ ਤੋਂ ਜਿਹੜਾ ਆਪਣਾ ਗੇਟ ਸਟਾਰਟ ਹੁੰਦਾ, ਉਦੋਂ ਬਾਅਦ 3 ਇੰਚ, 4, 5 ਤੇ 6 ਤੇ 7। ਉਹ ਬਸ ਡਿਜ਼ਾਈਨ ਤੇ ਡਿਪੈਂਡ ਕਰਦਾ ਤੇ ਜਾਂ ਬਜਟ ਤੇ ਡਿਪੈਂਡ ਕਰਦਾ। ਤੇ ਕੋਈ ਵੀ ਕੰਪਲੇਨ, ਕੋਈ ਵੀ ਮੰਨ ਲਓ ਕਿਸੇ ਨੂੰ ਇਦਾਂ ਦੀ ਲੱਕੜ ਬਾਰੇ ਕੋਈ ਜਾਣਕਾਰੀ ਚਾਹੀਦੀ ਹੋਵੇ ਜਾਂ ਹਵੇਲੀਆਂ ਦੇ ਦਰਵਾਜ਼ਿਆਂ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਆਪਣਾ ਜਿਹੜਾ ਨੰਬਰ ਆਪਾਂ ਸਕਰੀਨ ਤੇ ਵੀ ਪਾ ਲਿਆਂਗੇ, ਇੱਕ ਵਾਰੀ ਨੋਟ ਕਰ ਲਓ, 9815539828, 9814848974। ਇਹ ਦੋ ਨੰਬਰਾਂ ਤੇ ਕੰਟੈਕਟ ਕਰਕੇ ਜਦੋਂ ਮਰਜ਼ੀ ਕਲਾਸੀਕਲ ਦਰਵਾਜ਼ਿਆਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਬੇਝਿਜਕ ਕਾਲ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।